ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੈਨੇਡਾ ਦੇ ਕਰੰਟ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ, ਜਿਸ ਦੇ ਵਿੱਚ ਕੈਨੇਡਾ ਦੇ ਲਈ ਜੇਕਰ ਤੁਸੀਂ Study Visa ਲਗਾਇਆ ਹੈ, ਵਿਜ਼ਿਟਰ Tourist Visa ਲਗਾਇਆ ਹੈ, ਵਰਕ ਪਰਮਿਟ ਲਗਾਇਆ ਹੈ ਜਾਂ ਸੁਪਰ Visa ਅਪਲਾਈ ਕੀਤਾ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋ ਸਕਦੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਅੱਜ ਦੇ ਵੀਡੀਓ ਦੇ ਵਿੱਚ ਜੇਕਰ ਤੁਸੀਂ ਕੈਨੇਡਾ ਦੇ ਲਈ ਫਾਈਲਿੰਗ ਇੰਡੀਆ ਤੋਂ ਕੀਤੀ ਹੈ, ਪਾਕਿਸਤਾਨ ਤੋਂ ਕੀਤੀ ਹੈ, ਦੁਬਈ ਤੋਂ ਕੀਤੀ ਹੈ, ਬਹਿਰੀਨ ਤੋਂ ਕੀਤੀ ਹੈ, ਆਸਟ੍ਰੇਲੀਆ ਜਾਂ ਯੂਕੇ ਤੋਂ ਕੀਤੀ ਹੈ, ਸਿੰਗਾਪੁਰ ਤੋਂ ਕੀਤੀ ਹੈ, ਤਾਂ ਤੁਹਾਡੇ ਲਈ ਜ਼ਰੂਰੀ ਹੋ ਸਕਦੀ ਹੈ, ਕਿਉਂਕਿ ਇਹਨਾਂ ਸਾਰੀਆਂ ਕੰਟਰੀਆਂ ਤੋਂ ਕੈਨੇਡਾ ਦੇ ਲਈ ਪ੍ਰੋਸੈਸਿੰਗ ਟਾਈਮ ਕੀ ਹੈ ਉਸ ਬਾਰੇ ਡਿਸਕਸ਼ਨ ਕਰਾਂਗੇ। ਜੋ ਵੀ ਟਾਈਮ ਪੀਰੀਅਡ ਡਿਸਕਸ਼ਨ ਕਰਨਾ ਹੈ, ਇਹ ਆਫਟਰ Biometric ਹੈ, ਜੇਕਰ ਤੁਸੀਂ ਫਰੈਸ਼ ਫਾਈਲ ਲਾਈ ਹੈ। ਜੇਕਰ ਰਿਫਿਊਜ਼ਲ ਤੋਂ ਬਾਅਦ ਤੁਹਾਡੀ ਫਾਈਲ ਲੱਗੀ ਹੈ ਤਾਂ ਜਦੋਂ ਤੁਹਾਡੇ Biometric ਅਪਡੇਟ ਹੋ ਜਾਂਦੇ ਆ ਤੁਹਾਡੀ ਜੀ ਸੀ ਕੀ ਦੇ ਉੱਤੇ ਜਾਂ ਜਿਹੜਾ ਵੀ ਤੁਹਾਡਾ ਤੁਸੀਂ ਪੋਰਟਲ ਤੋਂ ਫਾਈਲ ਲਗਾਈ ਉੱਥੇ, ਉਸ ਤੋਂ ਬਾਅਦ ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ ਹੈ। ਇਹਦੇ ਵਿੱਚ ਸੈਟਰਡੇ ਤੇ ਸੰਡੇ ਕਾਊਂਟ ਨਹੀਂ ਹੁੰਦੇ। ਇਹਦੇ ਵਿੱਚ ਵਰਕਿੰਗ ਡੇਜ਼ ਜਿਹੜੇ ਆ ਜਾਂ ਬਿਜ਼ਨਸ ਡੇਜ਼ ਜਿਹੜੇ ਉਹੀ ਕਾਊਂਟ ਹੁੰਦੇ ਆ, ਕੋਈ ਵੀ ਹੌਲੀਡੇ ਕਾਊਂਟ ਨਹੀਂ ਹੁੰਦਾ। ਵੀਡੀਓ ਸ਼ੁਰੂ ਕਰ ਲੈਂਦੇ ਆ। ਸ਼ੁਰੂ ਕਰਦੇ ਆ ਆਪਾਂ Visitor Visa ਤੋਂ। ਸਭ ਤੋਂ ਪਹਿਲਾਂ Visitor Visa ਦਾ ਇੰਡੀਆ ਤੋਂ ਜਿਹੜਾ ਪ੍ਰੋਸੈਸਿੰਗ ਟਾਈਮ ਚੱਲਦਾ ਪਿਆ, ਕਰੰਟ ਪ੍ਰੋਸੈਸਿੰਗ ਟਾਈਮ, ਉਹ ਸਤਾਰਾਂ ਦਿਨ ਦਾ ਹੈ, ਯਾਨੀ ਸਤਾਰਾਂ ਡੇਜ਼ ਦਾ ਹੈ, ਜੇਕਰ ਤੁਸੀਂ ਇੰਡੀਆ ਤੋਂ ਫਾਈਲ ਲਗਾਈ ਹੈ ਕੈਨੇਡਾ ਦੇ ਲਈ। ਪਰ ਜੇਕਰ ਇਹ ਕੈਨੇਡਾ ਡੋਟ ਸੀ ਏ ਦੇ ਹਿਸਾਬ ਨਾਲ ਦੱਸ ਰਿਹਾ, ਪ੍ਰੈਕਟੀਕਲੀ ਜੇਕਰ ਆਪਾਂ ਜਾਂਦੇ ਹਾਂ ਤੇ ਵਾਕਈ ਵਿਦਇਨ ਮੰਥ ਜਿਹੜੇ ਆ ਉਹ ਰਿਜ਼ਲਟ ਆ ਰਹੇ ਨੇ। ਈਵਨ ਕਿ ਕਈ ਵਾਰੀ ਸੱਤ ਤੋਂ ਲੈ ਕੇ ਪੰਦਰਾਂ ਦਿਨ ਦੇ ਵਿੱਚ ਵੀ ਰਿਜ਼ਲਟ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਨੇ, ਪਰ ਲਗਭਗ ਲਗਭਗ ਸੱਤਰ ਪਰਸੈਂਟ ਰਿਜ਼ਲਟ ਜਿਹੜੇ ਉਹ ਵਿਦਇਨ ਮੰਥ ਆ ਰਹੇ ਆ, ਤੀਹ ਪਰਸੈਂਟ ਰਿਜ਼ਲਟ ਅਜਿਹੇ ਨੇ ਜਿਹੜੇ ਡਿਲੇ ਹੋ ਰਹੇ ਆ। ਹੁਣ ਕਮੈਂਟ ਵਾਲੇ ਕਈ ਇਹ ਵੀ ਨਾ ਕਿਹੋ ਕਿ ਭਈ ਮੇਰੀ ਫਾਈਲ ਲੱਗੀ ਨੂੰ ਚਾਰ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ ਜਾਂ ਪੰਜ ਮਹੀਨੇ ਹੋ ਗਏ। ਜਿਨ੍ਹਾਂ ਦੀ ਰੀਸੈਂਟਲੀ ਫਾਈਲ ਲੱਗ ਰਹੀ ਹੈ ਉਹਨਾਂ ਦੇ ਰਿਜ਼ਲਟ ਦੀ ਗੱਲ ਕਰ ਰਹੇ ਹਾਂ। ਕਈ ਫਾਈਲਸ ਬੈਕਲੌਗ ਦੇ ਵਿੱਚ ਹੈਗੀਆਂ ਨੇ, ਉਹਨਾਂ ਫਾਈਲਸ ਦੇ ਵਾਸਤੇ ਤੁਸੀਂ ਵੈਬ ਫਾਰਮ ਰੇਜ਼ ਕਰਦੇ ਰਹਿਣਾ ਹੈਗਾ। ਪਾਕਿਸਤਾਨ ਤੋਂ ਬਾਈ ਦਿਨ ਦਾ ਟਾਈਮ ਲੱਗ ਰਿਹਾ, ਜੇਕਰ ਦੁਬਈ ਤੋਂ ਫਾਈਲ ਲਗਾਈ ਹੈ ਛੱਬੀ ਦਿਨ ਦਾ ਟਾਈਮ ਲੱਗ ਰਿਹਾ। ਯੂਕੇ ਤੋਂ ਬਹੁਤ ਟਾਈਮ ਹਾਲੇ ਵੀ ਲੱਗ ਰਿਹਾ, ਤਕਰੀਬਨ ਤਿੰਨ ਸੌ ਸੱਠ ਦਿਨ, ਤਿੰਨ ਸੌ ਉਣਾਹਠ ਦਿਨ ਦਾ ਟਾਈਮ ਜਿਹੜਾ ਉਹ ਲੱਗ ਰਿਹਾ। ਨੌ ਦਿਨ ਦਾ ਟਾਈਮ ਜਿਹੜਾ ਆਸਟ੍ਰੇਲੀਆ ਤੋਂ, ਬਹਿਰੀਨ ਤੋਂ ਪੈਂਹਠ ਯਾਨੀ ਪੈਂਹਠ ਦਿਨ ਦਾ ਟਾਈਮ ਲੱਗ ਰਿਹਾ ਤੇ ਸਿੰਗਾਪੁਰ ਤੋਂ ਚਾਲੀ ਦਿਨ ਦਾ ਟਾਈਮ ਲੱਗ ਰਿਹਾ, ਜੇਕਰ ਤੁਸੀਂ ਕੈਨੇਡਾ ਵਾਸਤੇ ਅਪਲਾਈ ਕੀਤਾ ਹੈ ਆਪਣਾ ਵਿਜ਼ਿਟਰ ਜਾਂ Tourist Visa.
ਕਿਸੇ ਵੀ ਕੰਟਰੀ ਇੰਡੀਆ ਤੋਂ ਇਲਾਵਾ ਜਿਹੜੀਆਂ ਦੂਜੀਆਂ ਕੰਟਰੀਜ਼ ਨੇ, ਉਹਦਾ ਆਪਾਂ ਕੈਨੇਡਾ ਡੋਟ ਸੀ ਏ ਦੇ ਹਿਸਾਬ ਦੇ ਨਾਲ ਹੀ ਡਿਸਕਸ਼ਨ ਕਰ ਸਕਦੇ, ਪ੍ਰੈਕਟੀਕਲੀ ਨਹੀਂ ਕਰ ਸਕਦੇ, ਕਿਉਂਕਿ ਐਵਰੇਜ ਕਾਲ ਆਉਂਦੀਆਂ ਨੇ ਅਤੇ ਉਹਨਾਂ ਕਾਲਸ ਦੇ ਬੇਸ ਦੇ ਉੱਤੇ ਆਪਾਂ ਨਹੀਂ ਡਿਸਾਈਡ ਕਰ ਸਕਦੇ ਕਿ ਭਈ ਐਕਚੁਅਲ ਪ੍ਰੋਸੈਸਿੰਗ ਟਾਈਮ ਕੀ ਹੈ। ਪਰ ਜਿਹੜੀਆਂ ਮੋਸਟ ਆਫ ਕੇਸਿਸ ਦੇ ਵਿੱਚ ਕਾਲਸ ਹੁੰਦੀਆਂ ਨੇ, ਉਹਦੇ ਵਿੱਚ ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਰਿਜ਼ਲਟ ਆ ਰਹੇ ਨੇ। ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਇਹਨਾਂ ਸਾਰੀਆਂ ਕੰਟਰੀਜ਼ ਤੋਂ ਆ ਰਹੇ, ਯੂਕੇ ਨੂੰ ਛੱਡ ਕੇ। ਯੂਕੇ ਦਾ ਪ੍ਰੋਸੈਸਿੰਗ ਟਾਈਮ ਬਹੁਤ ਜ਼ਿਆਦਾ ਡਿਲੇ ਹੈਗਾ ਜੇਕਰ ਤੁਸੀਂ ਕੈਨੇਡਾ ਦੇ ਲਈ ਵਿਜ਼ਿਟਰ ਜਾਂ Tourist Visa ਦੇ ਲਈ ਫਾਈਲਿੰਗ ਕੀਤੀ ਹੈ। ਚਲੋ ਜੀ, ਉਸ ਤੋਂ ਬਾਅਦ ਆ ਜਾਂਦੇ ਆਪਾਂ ਸਟੱਡੀ ਪਰਮਿਟ। ਸੱਤ ਵੀਕ ਦਾ ਟਾਈਮ ਲੱਗ ਰਿਹਾ ਹੈ ਪਾਕਿਸਤਾਨ ਤੋਂ ਤੇ ਇੰਡੀਆ ਤੋਂ ਅੱਠ ਵੀਕ ਦਾ ਟਾਈਮ ਲੱਗ ਰਿਹਾ ਸਟੱਡੀ ਪਰਮਿਟ ਦੇ ਕੇਸ ਦੇ ਵਿੱਚ। ਤੇ ਰਿਐਲਿਟੀ ਇਹ ਹੈ ਕਿ ਤਿੰਨ ਤਿੰਨ ਦਿਨ ਦੇ ਵਿੱਚ, ਸੱਤ ਸੱਤ ਦਿਨ ਦੇ ਵਿੱਚ, ਦਸ ਦਸ ਬਾਰਾਂ ਬਾਰਾਂ ਦਿਨ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਤੇ ਰਿਫਿਊਜ਼ਲ ਆ ਰਹੇ ਨੇ Study Visa ਦੇ। ਬਹੁਤ ਮਾੜਾ ਪ੍ਰੋਸੈਸਿੰਗ ਟਾਈਮ ਇਸ ਟਾਈਮ Study Visa ਦਾ ਚੱਲ ਰਿਹਾ। ਜੇਕਰ ਤੁਸੀਂ ਦਸ ਐਪਲੀਕੇਸ਼ਨ ਲਗਾ ਰਹੇ ਹੋ ਤਾਂ ਤਿੰਨ ਚਾਰ ਐਪਲੀਕੇਸ਼ਨ ਹੀ ਅਪਰੂਵ ਹੋ ਰਹੀਆਂ ਨੇ। ਲਗਭਗ ਸੱਤਰ ਜਾਂ ਸੱਠ ਪਰਸੈਂਟ ਰਿਜ਼ਲਟ ਜਿਹੜਾ ਉਹ ਰਿਫਿਊਜ਼ਲ ਵਾਲੇ ਪਾਸੇ ਨੂੰ ਹੈਗਾ, ਪਰ ਰਿਜ਼ਲਟ ਬਹੁਤ ਫਾਸਟ ਆ ਰਹੇ ਨੇ। ਇਹ ਜਿਹੜਾ ਪ੍ਰੋਸੈਸਿੰਗ ਟਾਈਮ ਇੱਥੇ ਦਿੱਤਾ ਹੋਇਆ ਅੱਠ ਵੀਕ ਦਾ, ਉਸ ਤੋਂ ਵੀ ਘੱਟ ਜਿਹੜਾ ਉਹ ਟਾਈਮ ਲੱਗ ਰਿਹਾ। ਕਿਸੇ ਕਿਸੇ ਕੇਸ ਦੇ ਵਿੱਚ ਡੇਢ ਦੋ ਮਹੀਨੇ ਲੱਗ ਰਹੇ ਨੇ ਤੇ ਮੋਸਟ ਆਫ ਕੇਸਿਸ ਦੇ ਵਿੱਚ ਰਿਜ਼ਲਟ ਜਲਦੀ ਆ ਰਿਹਾ। ਜਿਹੜੀਆਂ ਬੈਕਲੌਗ ਵਿੱਚ ਫਾਈਲਸ ਹੋਈਆਂ ਨੇ, ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ, ਉਹਨਾਂ ਵਾਸਤੇ ਵੈਬ ਫਾਰਮ ਹੀ ਇੱਕ ਦਵਾਈ ਹੈਗੀ ਹੈ, ਤੁਸੀਂ ਵੈਬ ਫਾਰਮ ਰੇਸ ਕਰੋ। ਵਰਕ ਪਰਮਿਟ ਤੇ ਆ ਜਾਂਦੇ ਹਾਂ। ਅਠਾਰਾਂ ਵੀਕ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ ਤੇ ਅੱਠ ਵੀਕ ਦਾ ਟਾਈਮ ਜਿਹੜਾ ਹੈ ਉਹ ਲੱਗ ਰਿਹਾ ਪਾਕਿਸਤਾਨ ਤੋਂ। ਦੁਬਈ ਤੋਂ ਦਸ ਵੀਕ ਦਾ ਟਾਈਮ ਲੱਗ ਰਿਹਾ, ਯੂਕੇ ਤੋਂ ਸਤਾਰਾਂ ਵੀਕ ਦਾ ਟਾਈਮ ਲੱਗ ਰਿਹਾ, ਤੇਰਾਂ ਵੀਕ ਦਾ ਟਾਈਮ ਲੱਗ ਰਿਹਾ ਸਿੰਗਾਪੁਰ ਤੋਂ, ਬਹਿਰੀਨ ਤੋਂ ਸੱਤ ਵੀਕ ਦਾ ਟਾਈਮ ਲੱਗ ਰਿਹਾ ਜੇਕਰ ਤੁਸੀਂ ਕੈਨੇਡਾ ਦੇ ਲਈ ਵਰਕ ਪਰਮਿਟ ਅਪਲਾਈ ਕੀਤਾ ਹੈ। ਇੰਡੀਆ ਤੋਂ ਅਠਾਰਾਂ ਵੀਕ ਦਾ ਕੈਨੇਡਾ ਡੋਟ ਸੀ ਏ ਦੇ ਉੱਤੇ ਪ੍ਰੋਸੈਸਿੰਗ ਟਾਈਮ ਦਿੱਤਾ ਹੋਇਆ, ਪਰ ਜੇਕਰ ਰਿਐਲਿਟੀ ਦੀ ਗੱਲ ਕੀਤੀ ਜਾਵੇ, ਐਕਚੁਅਲ ਗੱਲ ਕੀਤੀ ਜਾਵੇ, ਪ੍ਰੈਕਟੀਕਲੀ ਗੱਲ ਕੀਤੀ ਜਾਵੇ ਤਾਂ ਬਹੁਤ ਤੇਜ਼ ਰਿਜ਼ਲਟ ਆ ਰਹੇ ਨੇ। ਜਿਹੜੀਆਂ ਹਾਲ ਫਿਲਹਾਲ 'ਚ ਫਾਈਲਸ ਲੱਗ ਰਹੀਆਂ ਨੇ, ਵਿਦਇਨ ਟੂ ਮੰਥ, ਢਾਈ ਮਹੀਨੇ ਦੇ ਵਿੱਚ ਵਿੱਚ, ਦੋ ਜਾਂ ਢਾਈ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਕੁਝ ਪੁਰਾਣੀਆਂ ਫਾਈਲਸ ਜਿਹੜੀਆਂ ਨੇ ਉਹ ਪੈਂਡਿੰਗ ਦੇ ਵਿੱਚ ਜ਼ਰੂਰ ਪਈਆਂ ਹੈਗੀਆਂ ਨੇ। ਹੁਣ ਆਪਾਂ ਆ ਜਾਂਦੇ ਹਾਂ ਸੁਪਰ Visa. ਇੱਕ ਸੌ ਬਾਰਾਂ ਦਿਨ ਦਾ ਟਾਈਮ ਇੰਡੀਆ ਤੋਂ ਲੱਗ ਰਿਹਾ, ਪਾਕਿਸਤਾਨ ਤੋਂ ਇੱਕ ਸੌ ਸੰਤਾਲੀ ਦਿਨ ਯਾਨੀ ਇੱਕ ਸੌ ਸੰਤਾਲੀ ਡੇਜ਼ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਹੈ ਜੇਕਰ ਤੁਸੀਂ ਕੈਨੇਡਾ ਦੇ ਲਈ ਸੁਪਰ Visa ਅਪਲਾਈ ਕੀਤਾ ਹੈ। ਜੇਕਰ ਜਨਰਲੀ ਤੁਹਾਡੀ ਫਾਈਲ ਪ੍ਰੋਸੈਸ ਹੋ ਜਾਂਦੀ ਹੈ, ਅਪਫਰੰਟ ਤੁਹਾਡਾ ਮੈਡੀਕਲ ਹੁੰਦਾ, ਸਾਰਾ ਕੁਝ ਨਾਰਮਲ ਹੁੰਦਾ ਹੈ, ਤਾਂ ਤਕਰੀਬਨ ਦੋ ਕੁ ਮਹੀਨੇ ਦੇ ਵਿੱਚ ਵਿੱਚ ਰਿਜ਼ਲਟ ਜਿਹੜਾ ਉਹ ਸੁਪਰ Visa ਦਾ ਆ ਜਾਂਦਾ ਹੈ। ਪਰ ਜੇਕਰ ਦੁਬਾਰਾ ਮੈਡੀਕਲ ਮੰਗ ਲਏ ਜਾਂ ਫਿਰ ਮੈਡੀਕਲ ਨਹੀਂ ਕਰਵਾਇਆ, ਐਮਬੈਸੀ ਦੀ ਡਿਮਾਂਡ 'ਤੇ ਮੈਡੀਕਲ ਹੋ ਰਿਹਾ ਹੈ, ਤਾਂ ਤਕਰੀਬਨ ਤਿੰਨ ਮਹੀਨੇ ਦਾ ਟਾਈਮ ਲੱਗ ਰਿਹਾ। ਅਤੇ ਜੇ ਦੁਬਾਰਾ ਮੈਡੀਕਲ ਮੰਗਿਆ ਜਾਂਦਾ ਤਾਂ ਕਈ ਵਾਰੀ ਛੇ ਛੇ ਮਹੀਨੇ ਜਾਂ ਚਾਰ ਚਾਰ ਮਹੀਨੇ ਵੀ ਤੁਹਾਡੀ ਫਾਈਲ ਦੇ ਉੱਤੇ ਲੱਗ ਸਕਦੇ ਹੈਗੇ ਨੇ ਸੁਪਰ Visa ਦੇ ਕੇਸ ਦੇ ਵਿੱਚ। ਜਿਹੜੇ ਜਿਨ੍ਹਾਂ ਦੇ ਬੱਚੇ ਕੈਨੇਡਾ ਦੇ ਵਿੱਚ ਪੀ ਆਰ ਨੇ ਅਤੇ ਉਹਨਾਂ ਬੱਚਿਆਂ ਨੇ ਆਪਣੇ ਫਾਦਰ ਮਦਰ ਜਾਂ ਫਿਰ ਦਾਦਾ ਦਾਦੀ ਦਾ, ਯਾਨੀ ਕਿ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਦਾ ਜਿਹੜਾ Visa ਹੈ ਉਹ ਹੁੰਦਾ ਹੈ, ਜਿਹਨੂੰ ਕਹਿ ਸਕਦੇ ਸੁਪਰ Visa ਕਿਹਾ ਜਾਂਦਾ, ਇਹ ਉਹਦਾ ਪ੍ਰੋਸੈਸਿੰਗ ਟਾਈਮ ਹੈ।
ਉਹਦਾ ਸਕਸੈਸ ਰੇਟ ਹਾਲੇ ਵੀ ਬਹੁਤ ਠੀਕ ਹੈ, ਖਾਸ ਕਰਕੇ ਜਿਹੜਾ ਸੁਪਰ Visa ਦਾ ਹੈ। ਪਰ ਇਸ ਟਾਈਮ ਦੇ ਉੱਤੇ Study Visa ਦਾ ਪ੍ਰੋਸੈਸਿੰਗ ਟਾਈਮ ਤੇ ਬਹੁਤ ਫਾਸਟ ਹੈ, ਖਾਸ ਕਰਕੇ ਟ੍ਰੈਂਡ ਜਿਹੜਾ ਉਹ ਬਹੁਤ ਮਾੜਾ ਚੱਲ ਰਿਹਾ ਹੈ। ਹਾਂ, ਜੇਕਰ ਤੁਹਾਡਾ ਕੋਰਸ ਕਾਲਜ ਸਹੀ ਹੈ, ਖਾਸ ਕਰਕੇ ਕੋਰਸ ਰਿਲੀਵੈਂਟ ਹੈ ਅਤੇ ਕੋਰਸ ਪ੍ਰੋਗਰੈਸ਼ਨ ਹੈਗਾ ਹੈ, ਤਾਂ ਤੁਹਾਡੇ Visa ਆਉਣ ਦੇ ਚਾਂਸਸ ਕਾਫੀ ਨੇ। ਪਰ ਜੇਕਰ ਕੋਰਸ ਪ੍ਰੋਗਰੈਸ਼ਨ ਵਾਲਾ ਇਸ਼ੂ ਹੈਗਾ ਹੈ ਜਾਂ ਫਿਰ ਕੋਰਸ ਮੈਚ ਨਹੀਂ ਹੈਗਾ ਪਿਛਲੀ ਸਟੱਡੀ ਦੇ ਨਾਲ, ਰਿਲੀਵੈਂਟ ਨਹੀਂ ਹੈਗਾ, ਤਾਂ ਪ੍ਰੋਬਲਮਸ ਆ ਰਹੀਆਂ ਨੇ। ਅਤੇ ਖਾਸ ਕਰਕੇ ਪੀ ਟੀ ਵਾਲਿਆਂ ਨੂੰ ਬਹੁਤ ਪ੍ਰੋਬਲਮਸ ਆ ਰਹੀਆਂ ਨੇ, ਜਿਨ੍ਹਾਂ ਨੇ ਇੰਗਲਿਸ਼ ਲੈਂਗੁਏਜ ਦਾ ਟੈਸਟ ਪੀ ਟੀ ਦਾ ਦਿੱਤਾ। IELTS ਦੇ ਰਿਜ਼ਲਟ ਫਿਰ ਵੀ ਠੀਕ ਠਾਕ ਨੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਸਿਰਫ ਤੁਹਾਡੀ ਗੱਲ ਹੁੰਦੀ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਅਸੀਂ ਬਣਾਉਂਦੇ। ਜੇ ਤੁਸੀਂ ਸਾਡਾ ਸੋਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।